ਕੁਰਾਲੀ ਦੇ ਵਾਰਡ ਨੰਬਰ 6 ਮਾਡਲ ਟਾਊਨ ਦੇ ਨਾਲੇ ਦਾ ਮੁੱਦਾ ਗਰਮਾਇਆ। ਚੋਣ ਕਮਿਸ਼ਨਰ ਦੇ ਕੋਲ ਕੀਤੀ ਨਾਲੇ ਦੇ ਕੰਮ ਕਰਵਾਉਣ ਦੀ ਸ਼ਿਕਾਇਤ। ਆਪ ਆਗੂਆਂ ਨੇ ਕਿਹਾ, ਸ਼ਹਿਰ 'ਚ ਵਿਕਾਸ ਦੇ ਕੰਮ ਇੰਜ ਹੀ ਜਾਰੀ ਰੱਖਾਂਗੇ। ਕੱਲ ਕਾਂਗਰਸ ਦੇ ਹੀ ਆਗੂ ਨੇ ਆਪ ਵਾਲਿਆਂ ਤੇ ਲਗਾਏ ਸੀ ਇਲਜ਼ਾਮ, ਅੱਜ ਬੰਨੇ ਤਾਰੀਫਾਂ ਦੇ ਪੁਲ।
ਮੈਨੂੰ ਜਿੰਨੀ ਤਕਲੀਫ ਹੈ, ਇਸ ਵਾਰਡ ਦੇ ਵਿੱਚ ਮੇਰੇ ਸਾਰੇ ਭਾਈ ਰਹਿੰਦੇ ਆ, ਮੈਨੂੰ ਜਿੰਨੀ ਤਕਲੀਫ ਹੈ ਕਿਸੇ ਨੂੰ ਨਹੀਂ ਹੋ ਸਕਦੀ, ਪਰ ਕੁਝ ਲੋਕ ਸਿਆਸੀ ਰੋਟੀਆਂ ਸੇਕਦੇ ਆ। ਲੋਕ ਕੁਝ ਵੀ ਬੋਲੀ ਜਾਵੇ, ਲੋਕ ਮੈਨੂੰ ਜਾਣਦੇ ਆ ਔਰ ਮੇਰੇ ਬਾਰੇ ਕੰਮ ਬਾਰੇ ਵੀ ਮੇਰੇ ਕੰਮ ਬੋਲਦੇ ਆ।
ਦੀ ਗੱਲ ਕਰ ਲਈਏ, ਚਾਹੇ ਸਕੂਲਾਂ ਦੀ ਗੱਲ ਕਰ ਲਈਏ, ਚਾਹੇ ਕਿਸੇ ਹੋਰ ਸੜਕਾਂ ਦੀ ਗੱਲ ਕਰ ਲਈਏ, ਮਤਲਬ ਕਿ ਬਹੁਤ ਵਧੀਆ ਕੰਮ ਹੋ ਰਹੇ ਨੇ।
ਮੈਂ ਤਾਂ ਹੈਰਾਨ ਹੈ, ਇਹ ਜਿਹੜੀ ਪੁਲੀ ਨੂੰ ਇਹ ਡੈਮੇਜ ਹੋਈ ਹੈ, ਇਹਦਾ ਰਸਤਾ ਖੁਦ ਇਹ ਨੰਦੀਪਾਲ ਜੀ ਦੇ ਘਰ ਨੂੰ ਜਾਂਦਾ, ਵੀ ਇਹ ਕਿਉਂ ਇਹਦੇ ਦੋਸ਼ੀ ਹੋਣਗੇ ਵੀ ਇਹ ਠੀਕ ਨਾ ਹੋਵੇ। ਤੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਸਾਡੇ ਨਾਲ ਵਿਤਕਰਾ ਕਰਕੇ ਸਾਡੇ ਕੰਮ ਨਹੀਂ ਸੀ ਕਰਵਾਏ। ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਚਾਹੇ, ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਚਾਹੇ। ਮੈਂ ਤਾਂ ਕਹੂੰਗਾ ਐਸੀ ਰਾਜਨੀਤੀ ਸ਼ਹਿਰ ਨਾਲ ਨਾ ਵੀਰੋ ਕਰਿਓ, ਕਿਉਂਕਿ ਸ਼ਹਿਰ ਤੁਹਾਡਾ ਆਪਣਾ ਘਰ ਹੈ, ਆਪਣੇ ਘਰ ਨਾਲ ਕਦੇ ਗੰਦੀ ਰਾਜਨੀਤੀ ਨਾ ਕਰੋ ਇਹੋ ਜਿਹੀ। ਧੰਨਵਾਦ ਜੀ।
ਇਹ ਸਨ ਬਹਾਦਰ ਸਿੰਘ ਓਕੇ, ਪਰ ਵਿੱਚ ਚੱਲਦੇ ਇੰਟਰਵਿਊ ਦੇ ਵਿੱਚ ਹੈਪੀ ਵਰਮਾ ਵੀ ਪਿੱਛੇ ਗੱਡੀ ਜਾ ਕੇ ਰੁਕੇ ਆ ਤੇ ਉਹਨਾਂ ਦੇ ਕੋਲ ਵੀ ਚੱਲਦੇ ਆ, ਕਿਉਂਕਿ ਉਹਨਾਂ ਵੱਲੋਂ ਕੱਲ ਇਲਜ਼ਾਮ ਲਗਾਏ ਗਏ ਸੀਗੇ। ਹੈਪੀ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋਏ ਹੋ, ਕੰਮ ਲਗਾਤਾਰ ਚੱਲ ਰਿਹਾ ਤੇ ਵਾਰਡ ਦੇ ਕੌਂਸਲਰ ਨੇ ਮੋਰਚਾ ਸੰਭਾਲਿਆ ਹੋਇਆ।
ਦੇਖੋ, ਕੱਲ ਜਿਹੜੀ ਗੱਲ ਹੋਈ ਹੈ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਕਿਉਂਕਿ ਇਹਨਾਂ ਜੋ ਮੇਰੇ ਵੀਰ ਕੌਂਸਲਰ ਹੈ, ਇਹਨਾਂ ਨੇ ਕੰਮ ਸਟਾਰਟ ਕਰਿਆ, ਮੈਂ ਇਹਨਾਂ ਦਾ ਬਹੁਤ ਮਿਹਰਬਾਨੀ ਇਹਨਾਂ ਦੀ, ਕਿਉਂਕਿ
ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਦੇ ਹੁਕਮਾਂ ਤੋਂ ਲਗਾਤਾਰ ਕੁਰਾਲੀ ਦੇ ਵਿੱਚ ਵਿਕਾਸ ਦੇ ਕੰਮ ਚੱਲ ਰਹੇ ਨੇ ਅਤੇ ਜਦੋਂ ਵੀ ਕਿਤੇ ਕੋਈ ਵਿਕਾਸ ਦਾ ਕੰਮ ਚੱਲਦਾ ਹੁੰਦਾ ਤਾਂ ਕਦੇ ਨਾ ਕਦੇ ਕੋਈ ਨਾ ਕੋਈ ਔਕੜ ਜ਼ਰੂਰ ਸਾਹਮਣੇ ਆਉਂਦੀ ਹੈ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਤਸਵੀਰਾਂ ਜ਼ਰੂਰ ਦਿਖਾਣ। ਇਹ ਤਸਵੀਰਾਂ ਹੈ ਕੁਰਾਲੀ ਦੇ ਨਾਲੇ ਦੀਆਂ, ਜੋ ਕਿ ਤਕਰੀਬਨ ਕਾਫੀ ਪੁਰਾਣਾ ਨਾਲਾ ਹੈ ਅਤੇ ਇਸ ਦੀ ਦੀਵਾਰ ਡਿੱਗ ਗਈ ਸੀ ਅਤੇ ਨਗਰ ਕੌਂਸਲ ਵੱਲੋਂ ਅਤੇ ਟੀਮ ਮੈਡਮ ਅਨਮੋਲ ਗਗਨ ਮਾਨ ਵੱਲੋਂ ਇੱਥੇ ਰਿਪੇਅਰ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ। ਨਗਰ ਕੌਂਸਲ ਦੇ ਕਾਰਜਕਾਰੀ ਅਫਸਰ ਵੀ ਇੱਥੇ ਮੌਕੇ ਤੇ ਪੁੱਜੇ ਹੋਏ ਹਨ ਤਾਂ ਕਿ ਇਸ ਨਾਲੇ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਇਆ ਜਾਵੇ। ਸਾਡੇ ਨਾਲ ਵਾਰਡ ਦੇ ਕੌਂਸਲਰ ਨੰਦੀਪਾਲ ਜੀ ਹੈ। ਨੰਦੀਪਾਲ ਜੀ, ਕੀ ਕਹਿਣਾ ਚਾਹੁੰਦੇ ਹੋ ਇਸ ਨਾਲੇ ਦੀ ਕੰਮ ਨੂੰ ਲੈ ਕੇ?
ਦੇਖੋ, ਮੇਰਾ ਇਸ ਵਾਰਡ ਦੇ ਵਿੱਚ ਘਰ ਹੈ, ਸਾਹਮਣੇ ਹੀ ਮੇਰਾ ਘਰ ਹੈ।
ਇਹ ਨਾਲੇ ਦੀ ਜਿਹੜੀ ਸਲੇਬ ਟੁੱਟਣੇ ਤੇ ਮੈਨੂੰ ਬਹੁਤ ਬੜੀ ਤਕਲੀਫ ਹੈ, ਕਿਉਂਕਿ ਸਾਡੇ ਸਾਰੇ ਹੀ ਬੱਚੇ ਜਿਹੜੇ ਨੈਸ਼ਨਲ ਪਬਲਿਕ ਸਕੂਲ ਮਾ ਜਾਂਦੇ, ਚਾਹੇ ਡੀਏਵੀ ਸਕੂਲ ਮਾ ਜਾਂਦੇ, ਚਾਹੇ ਆਈਪੀਐਸ ਸਕੂਲ ਮਾ ਜਾਂਦੇ, ਚਾਹੇ ਕੋਈ ਬਾਹਰ ਜਾਂਦੇ, ਮੇਰੀ ਪੋਤੀਆਂ ਵੀ ਜਾਂਦੀਆਂ, ਜਾਣੇ ਆਣੇ ਦੀ ਬੱਸਾਂ ਦਾ ਰਸਤਾ ਬੰਦ ਹੋ ਗਿਆ। ਮੈਨੂੰ ਜਿੰਨੀ ਤਕਲੀਫ ਹੈ ਇਸ ਵਾਰਡ ਦੇ ਵਿੱਚ ਮੇਰੇ ਸਾਰੇ ਭਾਈ ਰਹਿੰਦੇ ਆ, ਮੈਨੂੰ ਜਿੰਨੀ ਤਕਲੀਫ ਹੈ ਕਿਸੇ ਨੂੰ ਨਹੀਂ ਹੋ ਸਕਦੀ, ਪਰ ਕੁਝ ਲੋਕ ਸਿਆਸੀ ਰੋਟੀਆਂ ਸੇਕਦੇ ਆ, ਮੈਂ ਉਹਨਾਂ ਦੇ ਬਾਰੇ ਮੈਂ ਕੁਝ ਨਹੀਂ ਕਹਿਣਾ। ਉਹ ਜੈ ਇਹ ਜਿਹੜਾ ਕੰਮ ਹੈ, ਅਸੀਂ ਕੱਲ੍ਹ ਇਹ ਬੜੀ ਜ਼ੋਰ ਗੱਲ ਸ਼ੁਰੂ ਕਰਾਇਆ ਔਰ ਅੱਜ ਈਓ ਸਾਹਿਬ ਵੀ ਉਰੇ ਆ ਕੇ ਗਏ, ਸਾਰੇ ਐਸਓ ਸਾਹਿਬ, ਠੇਕੇਦਾਰ ਸਾਰਿਆਂ ਨੇ ਮੌਕਾ ਵੀ ਦੇਖਿਆ। ਔਰ ਲਗਭਗ ਅਸੀਂ 10 ਦਿਨ ਤੇ ਮੈਂ ਤੇ ਬਹਾਦਰ ਸਿੰਘ, ਪ੍ਰਦੀਪ ਰੂੜਾ, ਡਾਕਟਰ ਅਸਮਨੀ ਔਰ ਸਾਡਾ ਖਸਵੀਰ ਐਮਸੀ ਮੈਡਮ ਤੇ ਵੀ ਅਸੀਂ ਟੈਲੀਫੋਨ ਕਰਾ ਕੇ ਕੰਮ ਸ਼ੁਰੂ ਕਰਾਇਆ। ਸਾਡੀ ਅਨਮੋਲ ਗਗਨ ਮੈਡਮ, ਉਹਦਾ ਮੈਂ ਧੰਨਵਾਦ ਕਰਦਾ। ਜਦ ਅਸੀਂ ਇਸ ਪਾਰਟੀ ਦੇ ਵਿੱਚ ਆਏ ਹਾਂ, ਸਾਡੇ ਸਾਰੇ ਕੰਮ ਸੁਚਾਰੂ ਰੂਪ ਤੇ ਹੋ ਰਹੇ। ਜਿੰਨਾ ਮੈਂ ਆਪਣੇ ਵਾਰਡ ਪ੍ਰਤੀ ਸੁਚੇਤ ਹੈ, ਹਰ ਟਾਈਮ ਮੈਂ ਵਾਰਡ ਦੇ ਲਾਈਟਾਂ ਦਾ ਕੰਮ ਹੋਵੇ, ਚਾਹੇ ਪਾਰਕਾਂ ਦਾ ਹੋਵੇ, ਚਾਹੇ ਨਾਲੀਆਂ ਬੰਦ ਹੋ ਰਹੀਆਂ ਉਹਨਾਂ ਦਾ ਕੰਮ ਹੋਵੇ, ਚਾਹੇ ਸਾਫ਼ ਸਫਾਈ ਦਾ ਕੰਮ ਹੋਵੇ ਔਰ ਦਵਾਈ ਛਿੜਕਣ ਦਾ ਕੰਮ ਹੋਵੇ, ਮੈਂ ਜਿੰਨਾ ਉਹਦੇ ਪ੍ਰਤੀ ਸੁਚੇਤ ਹੈ, ਉਹ ਦੋ ਕੁਛ ਵੀ ਬੋਲੀ ਜਾਵੇ, ਲੋਕ ਮੈਨੂੰ ਜਾਣਦੇ ਹੈ ਔਰ ਮੇਰੇ ਬਾਰੇ ਕੰਮ ਬਾਰੇ ਵੀ ਮੇਰੇ ਕੰਮ ਬੋਲਦੇ ਹੈ। ਮੈਂ ਸਾਰੇ ਹੀ ਐਮਸੀਆਂ ਦਾ, ਆਪਣੇ ਜਿਹੜੀ ਟੀਮ ਹੈ ਔਰ ਅਨਮੋਲ ਗਗਨ ਮੈਡਮ ਦਾ ਬਹੁਤ ਧੰਨਵਾਦ ਕਰਦਾ। ਸਾਡੇ ਹਰੀਸ਼ ਰਾਣਾ ਜੀ, ਚੇਅਰਮੈਨ ਮਾਰਕੀਟ ਕਮੇਟੀ ਕੁਰਾਲੀ, ਉਹ ਵੀ ਹਰ ਟਾਈਮ ਸ਼ਹਿਰ ਦੇ ਵਾਸਤੇ ਹਰ ਟਾਈਮ ਹਰ ਜਗ੍ਹਾ ਜਾਂਦੇ ਆ ਔਰ ਕੰਮ ਕਰਾਉਂਦੇ ਆ। ਇਹ ਨਾਲੇ ਦਾ ਜਿਹੜਾ ਕੰਮ ਹੈ ਕੱਲ੍ਹ ਸ਼ੁਰੂ ਹੋ ਗਿਆ ਔਰ ਬੜੇ ਜਲਦ ਹੀ ਇਹਦੇ ਪਰ ਸਲੇਬ ਸਲੂਪ ਪਾ ਕੇ ਠੀਕ ਹੋ ਜਾਊਗਾ।
ਨੰਦੀਪਾਲ ਜੀ, ਸਮੱਸਿਆ ਕੀ ਹੈ ਨਾਲੇ ਦੀ?
ਇਹ ਸਮੱਸਿਆ ਇਹ ਹੈ ਜੀ, ਇੱਥੇ ਨਾ ਕੋਈ ਟਿੱਪਰ ਟੁੱਪਰ ਨਿਕਲਦੇ ਆ ਰਾਤੀ ਬਰਾਤੀ, ਜਾਂ ਇੱਕ ਵਾਰ ਇਹ ਨਾਲੇ ਦੀ ਸਫਾਈ ਹੋਈ ਤੀ ਪਹਿਲਾਂ, ਕੁਝ ਸਾਲ ਪਹਿਲਾਂ ਹੋਈ ਤੀ, ਉਸ ਟਾਈਮ ਜਦ ਸਲੇਬ ਚੱਕੀ ਇਹਦੇ ਵਿੱਚ ਦੀ ਕੰਧ ਕੁੰਧ ਹਿੱਲ ਗਈ। ਉਸ ਤੋਂ ਬਾਅਦ ਫੇਰ ਪਿੱਛੇ ਜੇ ਹੁਣ ਸਫਾਈ ਹੋਈ ਹੈ ਨਾਲੇ ਦੀ, ਉਹ ਕੰਧ ਹੋਰ ਹਿੱਲ ਗਈ। ਇਹ ਕੰਧ ਜਦ ਤੱਕ ਨਹੀਂ ਬਣਦੀਆਂ, ਦੋਹੇ ਗੰਨੀ ਦੀਆਂ ਦੀਵਾਰਾਂ ਪੱਕੀਆਂ ਨਹੀਂ ਬਣਦੀਆਂ, ਜਦ ਤੱਕ ਇਹ ਸਲੇਬ ਟਿਕਣੀ ਨਹੀਂ ਹੈ। ਹੁਣ ਇੱਥੇ ਸਾਡਾ ਸਤੀਸ਼ ਠੇਕੇਦਾਰ ਜੀ ਨੂੰ ਠੇਕਾ ਹੋਇਆ, ਅਸੀਂ ਉਹਦੇ ਕੋਲ ਖੜ੍ਹ ਕੇ ਆਪਣੇ ਆਪ ਇਹ ਕੰਮ ਕਰਾਉਂਗੇ। ਬਹਾਦਰ ਸਿੰਘ ਜੀ ਦੀ ਵੀ ਡਿਊਟੀ ਲਾਈ ਹੋਈ ਹੈ ਈਓ ਸਾਹਿਬ ਨੇ, ਮੈਡਮ ਨੇ, ਵੀ ਤੁਸੀਂ ਜਾ ਕੇ ਸਭ ਤੋਂ ਪਹਿਲਾਂ ਵਾਰਡ ਨੰਬਰ 6 ਦੀ ਜਿਹੜੀ ਪੁਲੀ ਟੁੱਟੀ ਹੋਈ ਹੈ, ਸਾਨੂੰ ਉਹਨਾਂ ਨੇ ਹਦਾਇਤ ਕੀਤੀ ਹੈ ਵੀ ਤੁਸੀਂ ਜਾ ਕੇ ਉੱਥੇ ਇਹ ਕੰਮ ਨੂੰ ਜਲਦੀ ਤੋਂ ਜਲਦੀ ਕਰਾਓ।
ਜਿਹੜੇ ਟਿੱਪਰ ਓਵਰਲੋਡ ਜਾਂਦੇ ਆ, ਟਰੈਲੀਆਂ ਜਾਂਦੀਆਂ, ਉਹਨਾਂ ਨੂੰ ਰੋਕਣ ਦਾ ਵੀ ਕੋਈ ਪ੍ਰਬੰਧ ਕੀਤਾ ਜਾਊਗਾ ਇੱਥੇ?
ਦੇਖੋ, ਇਹ ਪ੍ਰਸ਼ਾਸਨ ਦਾ ਕੰਮ ਹੈ, ਅਸੀਂ ਐਮਸੀ ਕੁਝ ਨਹੀਂ ਕਰ ਸਕਦੇ, ਕਿਉਂਕਿ ਟਰਾਲੀਆਂ ਟਿੱਪਰਾਂ ਵਾਲਿਆਂ ਨੂੰ ਅਸੀਂ ਰੋਕ ਨਹੀਂ ਸਕਦੇ, ਇਹ ਪ੍ਰਸ਼ਾਸਨ ਰੋਕ ਸਕਦਾ। ਪ੍ਰਸ਼ਾਸਨ ਚਾਹੇ ਤਾਂ ਉਹ ਬੈਰੀਕੇਡ ਲਾ ਸਕਦਾ, ਜੇ ਬੈਰੀਕੇਡ ਲਾ ਜਾਵੇ ਤਾਂ ਸਾਡੇ ਸ਼ਹਿਰ ਦੀ ਜਿਹੜੀ ਹੁਣ ਸਾਡੇ ਵਾਰਡ ਦੇ ਵਿੱਚ ਸੜਕਾਂ ਦਬ ਗਈਆਂ, ਕੁਝ ਦਬ ਗਿਆ, ਉਹ ਉਹਨੂੰ ਨੱਥ ਪਾਈ ਜਾ ਸਕਦੀ ਹੈ ਅਗਰ ਟਿੱਪਰ ਉਰੇ ਤੇ ਬੰਦ ਹੋ ਜਾਵੇ।
ਹਰੀਸ਼ ਰਾਣਾ ਜੀ, ਤੁਹਾਡੀ ਸਰਕਾਰ ਹੈ ਤੇ ਲੋਕ ਤੁਹਾਡੇ ਤੇ ਵਿਰੋਧੀ ਪਾਰਟੀਆਂ ਸਵਾਲ ਚੱਕਦੀਆਂ ਵੀ ਕੰਮ ਬਹੁਤ ਸਲੋ ਤਰੀਕੇ ਨਾਲ ਹੁੰਦਾ ਹੁੰਦਾ ਹੈ, ਪਰ ਅਸੀਂ ਵੀ ਮੰਨਦੇ ਆ ਵੀ ਜਦੋਂ ਵੀ ਕੋਈ ਕੰਮ ਹੁੰਦਾ ਥੋੜੀ ਜਿਹੀ ਔਕੜ ਜ਼ਰੂਰ ਆਉਂਦੀ ਹੈ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਕੋਈ ਵੀ ਕੰਮ ਹੈ ਜਿਹੜੇ ਜਿੰਨੇ ਵੀ ਕੰਮ ਹੈ ਪਿਛਲੇ ਲੰਬੇ ਸਮੇਂ ਦੇ ਕੰਮ ਰੁਕੇ ਪਏ ਸੀ, ਤੁਹਾਨੂੰ ਸਾਰਾ ਪਤਾ ਹੀ ਹੈ ਤੁਹਾਨੂੰ ਜੀ ਕਿ ਜਦੋਂ ਆਪਣੀ ਸਰਕਾਰ ਆਈ ਹੈ, ਆਪਣੀ ਸਰਕਾਰ ਨੇ ਟੁੱਟੀਆਂ ਹੋਈਆਂ ਸੜਕਾਂ ਬੜੇ ਮਤਲਬ ਕਿ ਜਰਜਰ ਹਾਲਤ ਦੇ ਹਸਪਤਾਲ, ਸਕੂਲਾਂ ਦਾ ਬੁਰਾ ਹਾਲ, ਇਹ ਆਪਾਂ ਨੂੰ ਵਿਰਾਸਤ 'ਚ ਮਿਲਿਆ ਸੀ ਆਪਾਂ ਨੂੰ ਇਹ। ਤੇ ਹਰ ਚੀਜ਼ ਤੇ ਹੁਣ ਕੰਮ ਹੋ ਰਿਹਾ ਹੈ ਤੇ ਮੈਂ ਨਹੀਂ ਸਮਝਦਾ ਕੰਮ ਸਲੋ ਹੈ, ਕੰਮ ਦੀ ਜਿਹੜੀ ਸਪੀਡ ਹੈ ਬੜੀ ਤੇਜ਼ ਹੈ ਜੀ। ਚਾਹੇ ਆਪਾਂ ਸਰਕਾਰੀ ਹਸਪਤਾਲ ਦੀ ਗੱਲ ਕਰ ਲਈਏ, ਚਾਹੇ ਸਕੂਲਾਂ ਦੀ ਗੱਲ ਕਰ ਲਈਏ, ਚਾਹੇ ਕਿਸੇ ਹੋਰ ਸੜਕਾਂ ਦੀ ਗੱਲ ਕਰ ਲਈਏ, ਮਤਲਬ ਕਿ ਬਹੁਤ ਵਧੀਆ ਕੰਮ ਹੋ ਰਹੇ ਨੇ। ਔਰ ਇਹ ਕੰਮ ਉਸ ਸਮੇਂ ਹੋ ਰਹੇ ਨੇ ਜਦੋਂ ਆਪਣਾ 8000 ਕਰੋੜ ਰੁਪਏ ਸੈਂਟਰ ਵੱਲ ਪੈਂਡਿੰਗ ਪਿਆ ਹਾਲੇ, ਸੈਂਟਰ ਨੇ ਆਪਣਾ ਪੈਸਾ ਰੋਕਿਆ ਹੋਇਆ ਹੈ। ਉਹਦੇ ਬਾਅਦ ਵੀ ਜਿਹੜੇ ਕੰਮ ਹੈ ਕਿ ਤਸੱਲੀ ਬਖਸ਼ ਹੋ ਰਹੇ ਨੇ। ਜਦੋਂ ਉਹ ਪੈਸਾ ਰਿਲੀਜ਼ ਹੋਏਗਾ ਆਪਣਾ, ਤਾਂ ਮੈਂ ਸਮਝਦਾ ਕਿ ਕੰਮਾਂ ਦੇ ਵਿੱਚ ਹੋਰ ਵੀ ਜ਼ਿਆਦਾ ਤੇਜ਼ੀ ਆਏਗੀ।
ਬਹਾਦਰ ਸਿੰਘ ਜੀ ਹੈ। ਬਹਾਦਰ ਸਿੰਘ ਜੀ, ਤੁਸੀਂ ਵੀ ਮੋਰਚੇ ਤੇ ਡਟੇ ਹੋਏ ਹੋ, ਜ਼ਰੂਰ ਦੱਸਿਓ ਨਾਲੇ ਬਾਰੇ, ਤੁਹਾਡੇ ਤੇ ਵੀ ਤੰਜ ਕੱਸੇ ਜਾ ਰਹੇ ਨੇ।
ਦਰਅਸਲ ਜੀ, ਜਿਹੜੇ ਤੰਜ ਕੱਸਣੇ ਵਾਲੇ ਆ ਜੀ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ, ਕਿਉਂਕਿ ਸਾਨੂੰ ਸਮੇਂ-ਸਮੇਂ ਸਿਰ ਹੁਲਾਰਾ ਦਿੰਦੇ ਰਹਿੰਦੇ ਆ ਜੀ। ਕਿਉਂਕਿ ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ, ਅਰੁਣ ਜੀ, ਪਹਿਲਾਂ ਤੁਹਾਡਾ ਬਹੁਤ ਧੰਨਵਾਦ ਵੀ ਉਹਨਾਂ ਤੱਕ ਮੈਂ ਇਹ ਗੱਲ ਪਹੁੰਚਾਉਣੀ ਵੀ ਚਾਹੁੰਦਾ। ਔਰ ਮੈਂ ਆਪਣੇ ਜਿਹੜੇ ਸਾਡੇ ਸਤਿਕਾਰਯੋਗ ਕੌਂਸਲਰ ਸਾਹਿਬ ਹੈ, ਸ਼੍ਰੀ ਨੰਦੀਪਾਲ ਜੀ ਬਾਂਸਲ ਸਾਹਿਬ, ਇਹ ਇੰਨੇ ਕੁ ਇਮਾਨਦਾਰ ਬੰਦੇ ਆ ਕਿ ਜਿਹੜੇ ਕਿ ਦਿਨ ਰਾਤ ਨਹੀਂ ਦੇਖਦੇ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰਦੇ ਆ। ਔਰ ਮੈਂ ਤਾਂ ਹੈਰਾਨ ਹੈ, ਇਹ ਜਿਹੜੀ ਪੁਲੀ ਨੂੰ ਇਹ ਡੈਮੇਜ ਹੋਈ ਹੈ, ਇਹਦਾ ਰਸਤਾ ਖੁਦ ਇਹ ਨੰਦੀਪਾਲ ਜੀ ਦੇ ਘਰ ਨੂੰ ਜਾਂਦਾ, ਵੀ ਇਹ ਕਿਉਂ ਇਹਦੇ ਦੋਸ਼ੀ ਹੋਣਗੇ ਵੀ ਇਹ ਠੀਕ ਨਾ ਹੋਵੇ? ਉਹਨਾਂ ਨੂੰ ਪਹਿਲਾਂ ਇਹ ਗੱਲ ਕਹਿਣ ਤੋਂ ਕਿਸੇ ਨੂੰ ਵੀ ਸੋਚਣੀ ਚਾਹੀਦੀ ਹੈ ਕਿ ਜਿਹੜਾ ਕੌਂਸਲਰ ਹੁੰਦਾ, ਉਹਦੀ ਆਪਣੀ ਪੁਲੀ ਵੀ ਇਕੱਲੀ ਨਹੀਂ ਹੁੰਦੀ, ਉਹਨਾਂ ਨੂੰ ਸਾਰੇ ਵਾਰਡ ਦਾ ਫਿਕਰ ਹੈ। ਨੰਦੀਪਾਲ ਜੀ, ਸਾਰੇ ਵਾਰਡ ਦੇ ਕੰਮ ਸ਼ੁਰੂ ਹੋ ਚੁੱਕੇ ਹੈ। ਇਹਦਾ ਜਿਹੜਾ ਕਾਰਨ ਹੈ, ਕਿਉਂਕਿ ਪਿਛਲੀ ਜਿਹੜੀ ਸਾਡੀ ਨਗਰ ਕੌਂਸਲ ਬਣੀ ਹੈ, ਇਹ ਕਾਂਗਰਸ ਕਮੇਟੀ ਦੀ ਇਹ ਨਗਰ ਕੌਂਸਲ ਹੈ ਜੀ। ਇਹਦੇ ਵਿੱਚ ਅਸੀਂ ਵੀ ਹਿੱਸੇਦਾਰ ਸੀਗੇ ਜਦੋਂ ਬਣੀ ਸੀ, ਬਟ ਸਾਡੀ ਇਹਨਾਂ ਨੇ ਸੁਣਵਾਈ ਕੋਈ ਨਹੀਂ ਸੀ ਕਰੀ। ਫਿਰ ਅਸੀਂ ਇਸ ਪਾਰਟੀ ਨੂੰ ਅਲਵਿਦਾ ਕਹਿ ਕੇ ਅਸੀਂ ਮੈਡਮ ਅਨਮੋਲ ਗਗਨ ਮਾਨ ਜੀ ਦੇ ਨਾਲ ਜੁੜ ਗਏ ਸੀ ਔਰ ਉਹਨਾਂ ਨੇ ਐਸੀ ਸਾਡੀ ਉਂਗਲੀ ਫੜੀ ਕਿ ਸਾਡੇ ਤਕਰੀਬਨ ਹੁਣ ਪਿਛਲੇ 6 ਮਹੀਨਿਆਂ ਤੋਂ ਸਾਡੇ ਜਿਹੜੇ ਇਹ ਕੰਮ ਸ਼ੁਰੂ ਹੋਏ ਆ ਜੀ, ਜਿਹੜੇ ਪਿੱਛੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜੀ ਨੇ ਸਾਡੇ ਨਾਲ ਵਿਤਕਰਾ ਕਰਕੇ ਸਾਡੇ ਕੰਮ ਨਹੀਂ ਸੀ ਕਰਵਾਏ। ਅੱਜ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਚਾਹੇ ਉਹ ਵਾਰਡ ਨੰਬਰ 6 ਹੋਵੇ, ਨੰਦੀਪਾਲ ਜੀ ਦਾ ਹੋਵੇ, ਵਾਰਡ ਨੰਬਰ 9 ਹੋਵੇ, ਵਾਰਡ ਨੰਬਰ 12 ਹੋਵੇ, ਵਾਰਡ ਨੰਬਰ 10 ਹੋਵੇ, ਤੁਸੀਂ ਜਾ ਕੇ ਦੇਖੋ, ਉੱਥੇ ਕੰਮ ਚੱਲ ਰਹੇ ਆ, ਕਿਉਂਕਿ ਇਹਨਾਂ ਨੇ ਸਾਡੇ ਨਾਲ ਵਿਤਕਰਾ ਕਰਿਆ ਸੀ। ਅਸੀਂ ਆਪਣੀ ਸਰਕਾਰ ਦਾ, ਮੈਡਮ ਅਨਮੋਲ ਗਗਨ ਮਾਨ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਮੇਂ ਸਿਰ ਆ ਪਿੱਛੇ ਸਾਨੂੰ ਕਿੱਡੀ ਵੱਡੀ ਪ੍ਰੋਬਲਮ ਆਈ ਵਾਰਡ ਨੰਬਰ 11 'ਚ, ਕਾਲਾ ਪਾਣੀ ਕਿੱਦਾਂ ਆਇਆ ਸੀ, ਉਹ ਮੈਡਮ ਨੇ ਇੱਕ ਐਡਾ ਉਹਨਾਂ ਨੇ ਵੱਡਾ ਆਪਣਾ ਕਦਮ ਚੱਕਿਆ। ਡੀਸੀ ਸਾਹਿਬ ਖੁਦ ਆਏ ਚੱਲ ਕੇ, ਆਪ ਖੜੇ ਆ ਕੇ ਵੀ ਇਹ ਪਾਣੀ ਦਾ ਹੱਲ ਕਰੋ। ਔਰ ਸਾਨੂੰ ਮੈਡਮ ਦਾ, ਅਸੀਂ ਤਾਂ ਮੈਡਮ ਦੇ ਕਰਜ਼ਦਾਰ ਆ, ਜਿਹੜੇ ਕਿ ਸਾਡੇ ਸ਼ਹਿਰ ਦੀ ਹਰ ਵਕਤ ਸੁਣਵਾਈ ਕਰਦੇ ਆ। ਐਡੀ ਵੱਡੀ ਸੋਚ ਹੈ ਉਹਨਾਂ ਦੀ, ਕਹਿੰਦੇ ਵੀ ਜਿਹੜਾ ਪੀਣ ਵਾਲਾ ਪਾਣੀ ਹੈ, ਇਹ ਅਸੀਂ ਤੁਹਾਨੂੰ ਕਜੌਲੀ ਦਾ ਲਿਆ ਕੇ ਦੇਣਾ। ਅਰੇ ਤੁਹਾਡੇ ਸਾਹਮਣੇ ਥੋੜੀ ਦੇਰ ਵਿੱਚ ਸਾਨੂੰ ਕਜੌਲੀ ਵਾਟਰ ਵਰਕਸ ਦਾ ਪਾਣੀ ਸ਼ਹਿਰ ਨੂੰ ਵੀ ਮਿਲ ਜਾਣਾ ਜੀ। ਇਹ ਤੋਂ ਵੱਧ ਸਾਡੀ ਸਰਕਾਰ, ਜਿਹੜੀ ਮਾਨ ਸਾਹਿਬ ਦੀ ਸਰਕਾਰ ਹੈ ਔਰ ਮੈਡਮ ਅਨਮੋਲ ਗਗਨ ਮਾਨ ਜੀ ਹੈ, ਇਹਦੇ ਵੱਧ ਵਧੀਆ ਤਰੀਕਾ ਕੰਮ ਕਰਨ ਦਾ ਕੀ ਹੋਊਗਾ? ਬਾਕੀ ਰਹੀ ਪੁਲੀ ਦੀ ਗੱਲ, ਜਿਹੜੇ ਵਿਰੋਧੀ ਤੁਸੀਂ ਕਿਹਾ ਤੰਜ ਕੱਸਦੇ ਆ, ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਭਾਈ ਵੀਰੋ, ਨੰਦੀਪਾਲ ਜੀ ਆਪਣੇ ਕੰਮ ਦੇ ਪ੍ਰਤੀ ਇਮਾਨਦਾਰ ਹੈ। ਉਹ ਕਿਤੇ ਵੀ ਮੰਦਿਰ ਗੁਰਦੁਆਰੇ ਜਾ ਕੇ ਕਹਿ ਦੇਵੇ, ਤੁਸੀਂ ਇੱਕ ਵਾਰੀ ਵੀ, ਤੁਸੀਂ ਈਓ ਸਾਹਿਬ ਨੂੰ ਪੁੱਛ ਲਿਓ ਵੀ ਤੁਹਾਨੂੰ ਇੱਕ ਵਾਰੀ ਵੀ ਉਹ ਲੋਕ ਜਿਹੜੇ ਤੁਹਾਡੇ ਇਹ ਇਲੈਕਟ੍ਰੋਨਿਕ ਮੀਡੀਆ ਦੇ ਰਾਹੀਂ ਕਹਿ ਰਹੇ ਆ ਕਿ ਸਾਡੀ ਤਾਂ ਕਿਸੇ ਨੇ ਸੁਣੀ ਨਹੀਂ, ਉਹਨਾਂ ਨੇ ਕਿਸੇ ਨੂੰ ਕਿਹਾ ਜਾ ਕੇ? ਕਿਸੇ ਨੂੰ ਨਹੀਂ ਕਿਹਾ ਉਹਨਾਂ ਨੇ। ਸਿਰਫ ਜੇ ਦਰਦ ਹੈ ਵਾਰਡ ਦੇ ਕਾਉਂਸਲਰ ਨੂੰ ਹੈ, ਇਹ ਖੁਦ ਈਓ ਸਾਹਿਬ ਨੂੰ ਕਹਿ ਕੇ ਕੰਮ ਕਰਾ ਰਹੇ ਆ। ਤੁਹਾਡੇ ਸਾਹਮਣੇ ਦੇਖੋ, ਸਾਰਾ ਪ੍ਰਸ਼ਾਸਨ ਜੁਟਿਆ ਹੋਇਆ। ਅੱਜ ਦਾ ਨਹੀਂ, ਇਹ 3 ਦਿਨਾਂ ਦਾ ਲੱਗੇ ਹੋਏ ਜੀ ਕੰਮ ਕਰਨ। ਫਿਰ ਵੀ ਆ ਕੇ ਜੇ ਲੋਕ ਇੱਥੇ ਆ ਕੇ ਕੋਈ ਸਿਆਸਤ ਕਰਦੇ, ਮੈਂ ਤਾਂ ਕਹੂੰਗਾ ਐਸੀ ਰਾਜਨੀਤੀ ਸ਼ਹਿਰ ਨਾਲ ਨਾ ਵੀਰੋ ਕਰਿਓ, ਕਿਉਂਕਿ ਸ਼ਹਿਰ ਤੁਹਾਡਾ ਆਪਣਾ ਘਰ ਹੈ। ਆਪਣੇ ਘਰ ਨਾਲ ਕਦੇ ਗੰਦੀ ਰਾਜਨੀਤੀ ਨਾ ਕਰੋ ਇਹ ਜੀ। ਧੰਨਵਾਦ ਜੀ।
ਇਹ ਸਨ ਬਹਾਦਰ ਸਿੰਘ ਓਕੇ, ਪਰ ਵਿੱਚ ਚੱਲਦੇ ਇੰਟਰਵਿਊ ਦੇ ਵਿੱਚ ਹੈਪੀ ਵਰਮਾ ਵੀ ਪਿੱਛੇ ਗੱਡੀ ਜਾ ਕੇ ਰੁਕੇ ਆ ਤੇ ਉਹਨਾਂ ਦੇ ਕੋਲ ਵੀ ਚੱਲਦੇ ਆ, ਕਿਉਂਕਿ ਉਹਨਾਂ ਵੱਲੋਂ ਕੱਲ ਇਲਜ਼ਾਮ ਲਗਾਏ ਗਏ ਸੀਗੇ। ਹੈਪੀ ਜੀ, ਤੁਸੀਂ ਵੀ ਮੌਕੇ ਤੇ ਪਹੁੰਚੇ ਹੋਏ ਹੋ, ਕੰਮ ਲਗਾਤਾਰ ਚੱਲ ਰਿਹਾ ਹੈ ਤੇ ਵਾਰਡ ਦੇ ਕੌਂਸਲਰ ਨੇ ਮੋਰਚਾ ਸੰਭਾਲਿਆ ਹੋਇਆ।
ਦੇਖੋ, ਕੱਲ ਜਿਹੜੀ ਗੱਲ ਹੋਈ ਹੈ ਉਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦਾ, ਕਿਉਂਕਿ ਇਹਨਾਂ ਜੋ ਮੇਰੇ ਵੀਰ ਕਾਉਂਸਲਰ ਹੈ, ਇਹਨਾਂ ਨੇ ਕੰਮ ਸਟਾਰਟ ਕਰਿਆ, ਮੈਂ ਇਹਨਾਂ ਦਾ ਬਹੁਤ ਮਿਹਰਬਾਨੀ ਇਹਨਾਂ ਦੀ, ਕਿਉਂਕਿ ਬਹੁਤ ਲੋਕ ਪਰੇਸ਼ਾਨ ਥੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਖਾਸ ਕਰਕੇ ਜੋ ਸਾਡੇ ਕਾਉਂਸਲਰ ਨੰਦੀਪਾਲ ਜੀ ਅਤੇ ਬਹਾਦਰ ਸਿੰਘ ਓਕੇ ਜੀ, ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜੋ ਕੰਮ ਬਹੁਤ ਜਲਦੀ ਸਟਾਰਟ ਹੋ ਗਿਆ। ਮੈਂ ਇਹੀ ਆਸ ਕਰਦਾ ਇਹਨਾਂ ਤੋਂ।
ਹੈਪੀ ਜੀ, ਇੱਕ ਇੱਕ ਗੱਲ ਦੱਸੋ, ਜੇ ਆਪਾਂ ਆਪਣਾ ਸ਼ਹਿਰ ਦਾ ਮੁੱਦਾ ਹੈ, ਜੇ ਆਪਾਂ ਬੈਠ ਕੇ ਸਮੱਸਿਆ ਦਾ ਹੱਲ ਕਰ ਲਈਏ, ਕਿਉਂਕਿ ਔਕੜ ਆਪਣੇ ਮੁੱਦਾ ਸ਼ਹਿਰ ਦਾ ਹੁੰਦਾ, ਆਪਾਂ ਕਿਸੇ ਪਰ ਤੰਜ ਨਾ ਕਸੀਏ, ਉਹ ਚੰਗੀ ਗੱਲ ਨਹੀਂ। ਆਪਣੇ ਹੀ ਭਾਈ ਹੁੰਦੇ, ਆਪਣੇ ਹੀ ਭਰਾ ਹੁੰਦੇ ਸਾਰੇ। ਜੇ ਕੋਈ ਸਮੱਸਿਆ ਹੁੰਦੀ ਹੈ ਤੇ ਆਪਾਂ ਕਹੀਏ ਵੀ ਯਾਰ ਆਪਾਂ ਰਲ ਕੇ ਕੰਮ ਕਰਾਉਂਦੇ ਆ, ਫਾਇਦਾ ਸ਼ਹਿਰ ਦਾ ਹੋਣਾ ਚਾਹੀਦਾ, ਇਹ ਸੋਚ ਠੀਕ ਹੈ?
ਨਹੀਂ, ਦੇਖੋ, ਜਿਹੜਾ ਫਾਇਦਾ ਹੈ ਕਿਸੇ ਇੱਕ ਪਾਰਟੀ ਦਾ ਜਾਂ ਦੂਜੀ ਪਾਰਟੀ ਦਾ ਨਹੀਂ। ਇੱਥੇ ਜੋ ਮੁੱਦਾ ਸੀਗਾ ਸ਼ਹਿਰ ਦਾ ਸੀ, ਪਰ ਕੱਲ ਹੀ ਕੰਮ ਸਟਾਰਟ ਹੋ ਗਿਆ, ਮੈਨੂੰ ਪਤਾ ਲੱਗਿਆ। ਮੈਂ ਫਿਰ ਤੋਂ ਦੁਬਾਰੇ ਕਹਿਣਾ ਚਾਹੁੰਦਾ ਤੁਹਾਨੂੰ ਕਿ ਇਹ ਕੋਈ ਮੁੱਦਾ ਨਹੀਂ ਤਾਂ ਇਹ ਕੰਮ ਸਟਾਰਟ ਕਰਾਉਣਾ ਤਾਂ ਇਹ ਮੈਂ ਬਹੁਤ ਇਹਨਾਂ ਦਾ ਅਹਿਸਾਨਮੰਦ ਹੈ, ਕਿਉਂਕਿ ਜੋ ਪਾਰਟੀਆਂ ਦਾ ਕੋਈ ਚੱਕਰ ਨਹੀਂ ਹੁੰਦਾ। ਬਹੁਤ ਵਧੀਆ ਗੱਲ ਹੈ ਕਿ ਇੱਥੇ ਕੰਮ ਸਟਾਰਟ ਹੋ ਗਿਆ।
ਧੰਨਵਾਦ ਜੀ। ਇਹ ਸਨ ਹੈਪੀ ਵਰਮਾ ਜੀ ਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦਾ ਧੰਨਵਾਦ ਵੀ ਕੀਤਾ ਹੈ ਤੇ ਹੁਣ ਉਹਨਾਂ ਦੇ ਨਾਲ ਮੇਲ ਮਿਲਾਪ ਵੀ ਕਰ ਰਹੇ ਆ ਤੇ ਜੱਫੀਆਂ ਵੀ ਪੈ ਰਹੀਆਂ। ਤੇ ਇਹਨਾਂ ਦਾ ਕਹਿਣਾ ਹੈ ਵੀ ਸਾਡਾ ਆਖਰ ਮੁੱਦਾ ਇੱਕੋ ਹੈ ਵੀ ਸ਼ਹਿਰ ਦੇ ਕੰਮ ਹੋਣੇ ਚਾਹੀਦੇ ਹੈ ਅਤੇ ਇਸ ਵਕਤ ਜਿਹੜੇ ਹੈ ਨਗਰ ਕੌਂਸਲ ਦੇ ਮੁਲਾਜ਼ਮ ਜਿਹੜੇ ਹੈ ਉਹ ਲੱਗੇ ਹੋਏ ਨੇ ਤੇ ਕੁਰਾਲੀ ਦੇ ਵਿੱਚ ਲਗਾਤਾਰ ਵਿਕਾਸ ਦੇ ਕੰਮ ਹੋ ਰਹੇ ਨੇ। ਹਾਲਾਂਕਿ ਸਵਾਲ ਜਵਾਬ ਵਿਰੋਧੀ ਪਾਰਟੀਆਂ ਜ਼ਰੂਰ ਚੱਕਦੀਆਂ, ਪਰ ਇਹ ਕੌਂਸਲਰ ਜੋ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ, ਇਹਨਾਂ ਵੱਲੋਂ ਜਵਾਬ ਦਿੱਤਾ ਗਿਆ ਹੈ ਵੀ ਜੇਕਰ ਕੋਈ ਵੀ ਕੰਮ ਸ਼ੁਰੂ ਹੁੰਦਾ ਹੈ ਤਾਂ ਕੁਝ ਜ਼ਰੂਰ ਔਕੜ ਆਉਂਦੀ ਹੈ। ਇਹ ਨਾਲਾ ਪਿਛਲੇ ਕਾਫੀ ਸਾਲਾਂ ਤੋਂ ਬੰਦ ਪਿਆ ਸੀ, ਜਿਸ ਦਾ ਕੰਮ ਹੁਣ ਸ਼ੁਰੂ ਕਰਵਾ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਤੇ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਜੇਕਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਣਾ ਚਾਹੀਦਾ, ਕਿ ਹਰ ਇੱਕ ਰਾਜਨੀਤਿਕ ਪਾਰਟੀ ਨੂੰ ਇਕੱਠਾ ਹੋਣਾ ਚਾਹੀਦਾ ਜਾਂ ਨਹੀਂ। ਧੰਨਵਾਦ ਜੀ।